ਦੁਨੀਆ ਦਾ ਸਭ ਤੋਂ ਫਾਇਦੇਮੰਦ ਸੌਦਾ ਪਤਾ ਕੀ ਹੁੰਦਾ ਹੈ? ਦੁਨੀਆ ਦਾ ਸਭ ਤੋਂ ਫਾਇਦੇਮੰਦ ਸੌਦਾ ਹੈ ਬਜ਼ੁਰਗਾਂ ਦੇ ਕੋਲ ਬਹਿਣਾ, ਭਾਵ ਜਿਨ੍ਹਾਂ ਦੇ ਕੋਲ ਗੁਣ ਵੱਡੇ ਨੇ ਨਾ, ਉਹਨਾਂ ਦੇ ਕੋਲ ਬਹਿਣਾ। ਚੰਦ ਲਮਿਆਂ ਦੇ ਬਦਲੇ ਉਹ ਪਿਆਰਿਓ ਤੁਹਾਨੂੰ ਸਾਲਾਂ ਦਾ ਤਜਰਬਾ ਦੇ ਦਿੰਦੇ ਨੇ, ਸਾਲਾਂ ਦਾ ਤਜਰਬਾ। ਚੰਦ ਲਮਹੇ ਉਹਨਾਂ ਦੇ ਕੋਲ ਬੈਠੋ, ਉਹ ਆਪਣਾ ਤਜਰਬਾ ਤੁਹਾਨੂੰ ਦੇ ਦੇਣਗੇ। ਬੱਚਿਆ, ਮੈਂ ਇਹ ਰਸਤੇ ਤੇ ਤੁਰਿਆ ਸੀ, ਮੈਨੂੰ ਆਹ ਰੁਕਾਵਟ ਆਈ, ਉਹ ਵੇਖੀ ਤੂੰ ਇਹ ਰੁਕਾਵਟ ਦਾ ਸਾਹਮਣਾ ਨਾ ਕਰੀ, ਤਾਂ ਮੈਂ ਤੈਨੂੰ ਇਹ ਗੁਰ ਸਿਖਾਉਣ ਲੱਗਾ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨੇ ਜੀ ਧੰਨ ਬਾਬਾ
ਦੀਪ ਸਿੰਘ ਜੀ।
ਵੱਡਿਆਂ ਦੀ ਸੰਗਤ ਕਰਿਆ ਕਰੋ, ਜਿਹੜੇ ਗੁਣਾਂ 'ਚ ਵੱਡੇ ਨੇ, ਉਮਰ 'ਚ ਭਾਵੇਂ ਛੋਟੇ ਕਿਉਂ ਨਾ ਹੋਣ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨੇ ਜੀ ਧੰਨ ਬਾਬਾ
ਦੀਪ ਸਿੰਘ ਜੀ।
ਧੰਨ ਬਾਬਾ
ਦੀਪ ਸਿੰਘ ਜੀ।
ਧੰਨ ਬਾਬਾ
ਦੀਪ ਸਿੰਘ ਜੀ।